ਕਰੇਟ ਤੇ ਓਨ ਡਿਊਟੀ ਕੋਈ ਕੁਝ ਤੁਲੇ ਸਾਡੇ ਬਾਅਦ। ਉਹ ਆਪਣੇ ਖਾਣਦੇ ਆ। ਆਪਣੇ ਪਸੰਦੇ ਹੋ। ਹਾਂਜੀ। ਕੋਈ ਕੋਈ ਰੇਟ ਕਰਨਾ ਆ ਕੋਈ ਕੁਝ ਹੁੰਦੇ ਸਾਣਾ। ਨਹੀਂ ਉਹ ਆਪਣੇ ਮਰ ਖਾਣਦੇ ਆ। ਅਸੀਂ ਏਸੋੜਾ ਕੁ ਮਕੇ ਕੋਈ ਇਹੇ ਖਾਣਦੇ ਆ। ਨਹੀਂ ਨਹੀਂ ਮੈਂ ਅੱਜ ਕੰਨਿਆਂ ਵੀ ਰੇਟ ਕਰਨਾ ਆ ਓਨ ਡਿਊਟੀ। ਰੇਟ ਕਰਨਾ ਆ ਇਹ ਕੋਈ ਕੁਝ ਹੋ ਲੈਤਾ ਆ। ਜੇ ਰੇਟ ਕਰਨਾ ਨਾ ਕੀ ਜੇ ਭੁੱਖ ਲੱਗੇ ਤਾਂ ਪੱਕੇ ਕੋਈ ਖਾ ਸਕਦੇ ਆ। ਕੋਈ ਦਿਨ ਅਸੀਂ ਨੀ ਕਿਸੇ ਨੂੰ ਗੇਮ ਖਾਣ ਵਾਸਤੇ। ਆਉਂਦੇ ਤੇ ਨਹੀਂ ਨਾ ਰਸੀ ਨਹੀਂ ਆਉਂਦੇ ਅਸੀਂ ਉਹਨਾਂ ਨੂੰ ਕਹਿ ਨਹੀਂ ਸੀ ਅਸੀਂ ਕਹਿ ਨਹੀਂ ਸੀ ਉਹਨਾਂ ਨੇ ਲੈ ਗਿਆ ਤੁਹਾਡੇ ਬਸ ਤੇ ਅਸੀਂ ਤਾਂ ਆਪਣਾ ਕੰਮ ਕਰਦੇ ਸੀ ਤੁਸੀਂ ਇੰਪਲਾਈ ਲੱਗੇ ਬੈਠੇ ਤੁਸੀਂ ਕੁਛ ਨਹੀਂ ਮੇਰਾ ਮਨਦੀਪ ਹੈ ਜੀ ਕਿਸ ਪੋਸਟਿੰਗ ਤੇ ਤੁਸੀਂ ਕਿਸ ਫੈਕਟਰੀ ਵਿੱਚ ਮੈਂ ਜੀਐਸਟੀ ਡਿਪਾਰਟਮੈਂਟ ਦੀ ਅੱਛਾ ਕੀ ਪੋਸਟਿੰਗ ਸਾਬ ਉਹਨਾਂ ਨੂੰ ਬੁਲਾ ਲਓ ਆਪਾਂ ਉਹਨਾਂ ਦੀ ਪੋਸਟਿੰਗ ਹੀ ਆਪਣੀ ਤੁਹਾਡੀ ਮੈਡੀਕਲ ਆਰਕਾ ਜੀ ਅੱਛਾ ਤੇ ਇਹ ਇੱਥੇ ਕੀ ਹੈ ਕਿ ਕਿਸ ਕੰਮ ਲਈ ਆਇਓ ਦੁਕਾਨ ਤੇ ਕੀ ਕਰਦੇ ਹੋ ਸਰੇ ਚੈਕਿੰਗ ਹੋ ਰਹੀ ਹੈ ਜੀ ਕਿਸੇ ਕਿਸ ਦੇ ਸਟਾਕ ਦੀ ਅੱਛਾ ਅਕਸਾਈ ਵੱਲੋਂ ਸੇਲ ਟੈਕਸ ਵੱਲੋਂ ਸੇਲ ਟੈਕਸ ਵੱਲੋਂ ਠੀਕ ਹੈ ਤੇ ਤੁਸੀਂ ਕੱਲ ਹੀ ਸਾਰੀ ਚੈਕਿੰਗ ਕਰਦੇ ਪਏ ਜੀ ਅੱਛਾ ਤੁਸੀਂ ਤਾਂ ਛੋਲੇ ਤੋਂ ਕੋਲ ਚਾਹ ਮੰਗਾ ਨਹੀਂ ਅਸੀਂ ਨਹੀਂ ਕਿਸੇ ਨੂੰ ਕਿਹਾ ਮੰਗਾਉਣ ਵਾਸਤੇ ਅੱਛਾ ਤੁਸੀਂ ਖਾਂਦੇ ਪਏ ਸੀ ਨਾ ਨਹੀਂ ਨਹੀਂ ਸਰ ਅਸੀਂ ਨਹੀਂ ਖਾਂਦੇ ਪਏ ਅਸੀਂ ਉਹਨਾਂ ਨੂੰ ਕਿਹਾ ਨਹੀਂ ਸੀ ਹਾਂ ਤੁਸੀਂ ਅਸੀਂ ਕਿਹਾ ਨਹੀਂ ਸੀ ਉਹਨਾਂ ਨੂੰ ਲੈ ਆ ਗਿਆ ਤੁਹਾਡੇ ਵਾਸਤੇ ਅਸੀਂ ਤਾਂ ਆਪਣਾ ਕੰਮ ਕਰਦੇ ਸੀ ਤੁਸੀਂ EMPLYE ਲੱਗੇ ਬੈਠੇ ਤੁਸੀਂ ਪੁੱਛ ਸਕਦੇ ਹੋ ਅੱਛਾ ਤੁਸੀਂ ਨਹੀਂ ਗਿਆ ਕੱਲ ਹੀ ਆ ਗਏ ਸਰ ਅਸੀਂ ਗੱਲ ਹੀ ਖਾਣੀ ਹੈ ਜੀ ਅਸੀਂ ਤਾਂ ਆਪਣਾ ਕੰਮ ਕਰਦੇ ਹਾਂ ਬਿਲਕੁਲ ਛੋਟਸ ਹੈ ਰਿਕਾਰਡਿੰਗ ਮੈਂ ਮੰਦਰ ਸਰ ਤੁਹਾਡੀ ਗੱਲ ਪਰ ਮਾਸੇ ਤੇ ਕੰਮ ਕਰਦੇ ਪਏ ਜੀ ਨਹੀਂ ਕੰਮ ਤੇ ਤੁਸੀਂ ਕਰਦੇ ਪਏ ਤੇ ਕੁਚੇ ਛੋਲੇ ਜਿਹੜੇ ਛੋਲੇ ਭੂਰੇ ਨਹੀਂ ਨਹੀਂ ਭਾਜੀ ਆਪਾਂ ਕਿਉਂ ਖਾਣੇ ਕੁਚੇ ਛੋਲੇ ਭੂਰੇ ਰੇਟ ਕਰਨ ਆਏ ਤੁਸੀਂ ਛੋਲੇ ਭੂਰੇ ਸਰ ਅਸੀਂ ਕੰਮ ਕਰ ਰਹੇ ਹਾਂ ਜਿੱਥੇ ਰੇਟ ਕਰਨ ਆਏ ਨਹੀਂ ਸਰ ਕਿਉਂ ਖਾਣੇ ਆਪਾਂ ਪੁੱਛੋ ਕਿਸੇ ਨੂੰ ਕੁਝ ਕਿਹਾ ਹੋਏ ਦੇ ਰੇਟ ਕਰਨ ਆਏ ਉਹਨਾਂ ਕੋਲ ਤੁਸੀਂ ਜੋ ਖਾ ਰਹੇ ਛੋਲੇ ਭੂਰੇ ਨਹੀਂ ਭਾਜੀ ਨਹੀਂ ਮੈਂ ਬੇਟਾ ਕਾਦੀ ਚਾਚਾ ਪੰਜ ਪੰਜ ਇਥੇ ਪਈਆਂ ਨਹੀਂ ਭਾਜੀ ਅਸੀਂ ਤਾਂ ਕੰਮ ਕਰਦੇ ਪਏ ਹਾਂ ਅੱਛਾ ਤੁਸੀਂ ਕੰਮ ਕਰਦੇ ਪਏ ਠੀਕ ਹੈ ਲੈ ਤੁਹਾਡੇ ਸਾਹਮਣੇ ਹੀ ਲੱਗੇ ਹੋਏ ਜੀ ਅੱਛਾ ਮਤਲਬ ਆਹ ਕਿ ਹੋਰ ਨਹੀਂ ਖਾਂ ਅੱਛਾ ਆਪਣੀ ਜੀ ਮੰਗਾਈ ਆਪਣੀ ਜੀ ਖਾਈ ਆ ਕੀ ਖਾਧੀ ਮਾਤਾ ਨੂੰ ਪੁੱਛਿਆ ਕੁਛ ਨਹੀਂ ਮਾਤਾ ਨਾਲ ਤੁਹਾਨੂੰ ਸਵਾਲ ਕਰਨ ਲੱਗਾ ਵਾ ਤੁਸੀਂ ਅੱਗੇ ਬੋਲੇ ਲੰਗਦੇ ਨਹੀਂ ਨਹੀਂ ਧਰਮਪਾਲ ਜੀ ਕਿੱਥੇ ਆਏ ਹੋ ਤੇ ਕਾਦੀ ਰੇਟ ਆ ਸਿਲਟਾ ਸੀ ਰੇਟ ਆ ਕਿੱਥੇ ਹਾਂਜੀ ਕਿੱਥੇ ਮਾਈ ਦੀ ਦੁਕਾਨ ਦੇ ਅੱਛਾ ਕਾਦੀ ਦੁਕਾਨ ਆ ਹਾਂਜੀ ਕਾਦੀ ਦੁਕਾਨ ਆ ਪਲਾਸਟਿਕ ਦੀ ਦੁਕਾਨ ਆ ਠੀਕ ਆ ਹਾਂਜੀ ਅੱਛਾ ਤੇ ਰੇਟ ਦੇ ਓਨ ਡਿਊਟੀ ਤੁਸੀਂ ਕੁਲਚੇ ਤੋਂ ਲਖਾਣ ਡੇ ਬਾਹਰ ਬੈਠੇ ਜਦੋਂ ਆਪਣੇ ਖਾਣ ਡੇ ਆ ਆਪਣੇ ਮਖਾਣਦੇ ਹੋ ਉਹ ਵੀ ਤੁਸੀਂ ਰੇਡ ਕਰਨ ਆਏ ਕੋਲਚੇ ਹੁਲੇ ਖਾਣ ਆਏ ਨਹੀਂ ਉਹ ਆਪਣੇ ਮਰਖਾਣਦੇ ਆ ਅਸੀਂ ਇਹੜਾ ਕੁ ਮਲਕੇ ਕਿਸੇ ਦੇ ਖਾਣਦੇ ਆ ਨਹੀਂ ਨਹੀਂ ਮੈਂ ਉਹ ਜਿਵੇਂ ਆ ਵੀ ਰੇਡ ਕਰਨ ਆਇਓ ਔਨ ਡਿਊਟੀ ਤੁਸੀਂ ਰੇਡ ਕਰਨ ਆਇਓ ਕੋਲਚੇ ਹੁਲੇ ਖਾਣ ਆਇਓ ਫਿਰ ਰੇਡ ਕਰਨ ਮਰਕੇ ਜੇ ਭੁੱਖ ਲੱਗੇ ਤਾਂ ਪੰਗ ਚੀਜ਼ ਖਾ ਸਕਦੇ ਆ ਅੱਛਾ ਠੀਕ ਆ ਹਾਂਜੀ ਰੇਡ ਕਰ ਲਈ ਆ ਰੇਡ ਹੋਣੀ ਆ ਅੱਛਾ ਜੇ ਕੋਈ ਲੱਭਾ ਜੇ ਦੇਖਣ ਦੇ ਆ ਸਭ ਕੁਝ ਜੋ ਵੀ ਹੈਗਾ ਵਾ ਚੈੱਕ ਕਰ ਲਏ ਆ ਹਾਂਜੀ ਕੀ ਚੈੱਕ ਕਰਦੇ ਵੇ ਜੋ ਸਮਾਨ ਦਾ ਚੈੱਕ ਕਰਦੇ ਆ ਹਾਂਜੀ ਅੱਛਾ ਹੋਰ ਉਹਦੇ ਰੇਡ ਰੇਡ ਰਹਿਣ ਲੱਗੇ ਕੀ ਆ ਕੀ ਆ ਅੱਛਾ ਹਾਂਜੀ ਠੀਕ ਉਹ ਡਿਊਟੀ ਤੇ ਤੁਸੀਂ ਮਤਲਬ ਰੇਡ ਵਾਲੇ ਕੁਲਚੇ ਵਾਲੇ ਖਾ ਸਕਦੇ ਹੋ ਠੰਡੇ ਠੰਡੇ ਪੀ ਸਕਦੇ ਹੋ ਚਾਹ ਚੂ ਪੀ ਸਕਦੇ ਹੋ ਹਣਾ ਨਹੀਂ ਉਹਦੇ ਆਪਣਾ ਵਜ ਹੀ ਅਸੀਂ ਜੋ ਮਰਜ਼ੀ ਖਾ ਸਕਦੇ ਆ ਜਰੂਰੀ ਇੱਥੇ ਰੇਡ ਕਰਨੀ ਉੱਥੇ ਬਹਿ ਕੇ ਖਾਣਾ ਨਹੀਂ ਜੂਰੀ ਥੋੜਾ ਬੋਲ ਕੇ ਕਿ ਉੱਥੇ ਬਹਿ ਖਾਣੇ ਆ ਇਹ ਜਰੂਰੀ ਹੁੰਦਾ ਕਿਥੇ ਰੇਡ ਕਰਨੀ ਉੱਥੇ ਬਹਿ ਕੇ ਖਾਣੇ ਕੁਲਚੇ ਵਾਲੇ ਨਹੀਂ ਇਹ ਤੇ ਆਪਣਾ ਮਨ ਅਸੀਂ ਆਪਣੀ ਮਰਜ਼ੀ ਖਾਵਾਂਗੇ ਚੀਜ਼ ਉਹ ਤੇ ਮਿਲ ਕੇ ਜਿੰਨਾ ਮਰਜ਼ੀ ਖਾ ਜੇ ਠੀਕ ਉਹਦੇ ਕੋਈ ਦਿੱਕਤ ਨਹੀਂ ਜੀਐਸਟੀ ਡਿਪਾਰਟਮੈਂਟ ਚ ਅਸੀਂ ਅੱਛਾ ਪੋ ਇਹ ਕਿ ਇੱਥੇ ਕਿਹਦੇ ਦੇ ਰੇਡ ਕਰ ਰਹੇ ਹੋ ਆ ਕੇ ਇਨਸਪੈਕਸ਼ਨ ਹੈ ਰੇਡ ਕੋਈ ਨਹੀਂ ਇਨਸਪੈਕਸ਼ਨ ਹੋ ਰਹੀ ਆ ਕੀ ਚੀਜ਼ ਆ ਸਟਾਕ ਦੀ ਅੱਛਾ ਹਾਂਜੀ ਇਨਸਪੈਕਸ਼ਨ ਤੁਸੀਂ ਵੈਸੇ ਹੀ ਕਰ ਰਹੇ ਹੋ ਆ ਕੇ ਵੈਸੇ ਨਹੀਂ ਸਾਨੂੰ ਆਰਡਰ ਆ ਸਾਡੇ ਕੋਲ ਹੈਡ ਆਫਸ ਦੀ ਅੱਛਾ ਅਸੀਂ ਵੈਸੇ ਕਿਉਂ ਕਰਾਂਗੇ ਕੋਈ ਕੰਪਲੇਂਟ ਆਈ ਹੈ ਕੋਈ ਕਮੀ ਕੰਪਲੇਂਟ ਨਹੀਂ ਇਨਸਪੈਕਸ਼ਨ ਦੀ ਹੈ ਇਨਸਪੈਕਸ਼ਨ ਹੈ ਬਸ ਉਹਨਾਂ ਕੋਲ ਆਰਡਰ ਜਿਹੜਾ ਆਇਆ ਉਹਦੇ ਤਹਿਤ ਹਾਂਜੀ ਮਤਲਬ ਆਨ ਡਿਊਟੀ ਤੇ ਕਰ ਰਹੇ ਹੋ ਰਿਹਾ ਜਿਹੜਾ ਹਾਂਜੀ ਆਨ ਡਿਊਟੀ ਹਾਂਜੀ ਆਨ ਡਿਊਟੀ ਰੇਡ ਕਰ ਰਹੇ ਤੇ ਰੇਟ ਦੇ ਮੋਕੇ ਤੁਸੀਂ ਇਹ ਖਾ ਸਕਦੇ ਹੋ ਛੋਲੇ ਫੁੜੀਏ ਖਾ। ਕੁਝ ਨਹੀਂ ਖਾ ਰਹੇ ਅਸੀਂ। ਸਾਨੂੰ ਕੁਝ ਨਹੀਂ ਅਸੀਂ ਇਹਨਾਂ ਨੂੰ। ਅਸੀਂ ਆਪ ਵੇਖੋ ਸਾਡੇ ਕੋ ਕੈਮਰੇਜ ਰਿਕਾਰਡਿੰਗ ਹੋਈ ਉਹਦਾ। ਵੇਖੋ ਭਾਜੀ ਜੇ ਕੋਈ ਪਾਣੀ ਦਾ ਗਲਾਸ ਕਿਸੇ ਨੂੰ ਪਿਲਾ ਦਿੰਦਾ ਕੋਈ ਗਲਤ ਹੋ ਗਏ। ਇਹ ਪਾਣੀ ਦਾ ਗਲਾਸ। ਅਸੀਂ ਉਹਦੇ ਵਿੱਚ ਕੁਝ ਨਹੀਂ ਖਾ ਰਹੇ। ਅਸੀਂ ਨਾ ਇਹਨਾਂ ਨੂੰ ਕੁਝ ਕਿਹਾ ਸੀ ਆਪਣੇ ਕੰਮ ਨਾਲ ਮਤਲਬ ਰੱਖਣ ਲਈ। ਸਾਡਾ ਕੰਮ ਸਵੈਰ ਤੇ ਸਟਾਕ ਹੈ। ਸਾਡਾ ਸਟਾਕ ਅਸੀਂ ਚੈੱਕ ਕਰ ਰਹੇ ਹਾਂ ਹੋਰ ਅਸੀਂ ਕੁਝ ਨਹੀਂ ਸੀ। ਤੁਸੀਂ ਜੋ ਸਾਡੀ ਜਿਹਨਾਂ ਦਾ ਤੁਸੀਂ ਸਟਾਕ ਚੈੱਕ ਕਰਨ ਆਏ ਹੋ ਉਹਨਾਂ ਨੂੰ ਤੁਸੀਂ ਚਾਹ ਪਾਣੀ ਪੀ ਸਕਦੇ। ਯਾਰ ਘਰ ਆਏ ਮਹਿਮਾਨ ਨੂੰ ਤਾਂ ਕੋਈ ਚਾਹ ਪਾਣੀ ਦਾ ਗਲਾਸ ਤੇ ਪਲਾ ਹੀ ਸਕਦਾ ਤਾਨੂੰ ਨਹੀਂ ਤੁਸੀਂ ਆਇਓ ਤੁਹਾਨੂੰ ਪਾਣੀ ਦਾ ਗਲਾਸ ਅਸੀਂ ਪਿਆ ਸਕਨੇ ਅਸੀਂ ਕਿਉਂ ਖਾ ਸਕਨੇ ਸਾਨੂੰ ਜੇ ਉਹਨਾਂ ਨੇ ਗਲਤ ਅਸੀਂ ਕੁਝ ਨਹੀਂ ਕਹਿ ਸਕਦੇ ਨਹੀਂ ਖਾ ਸਕਦੇ ਤੇ ਫਿਰ ਖਾਦੇ ਭਾਜੀ ਅਸੀਂ ਕੁਝ ਨਹੀਂ ਖਾਦਾ ਇਹ ਤੇ ਨਾਲ ਲਿਆ ਕੇ ਰੱਖੇ ਅਸੀਂ ਹਜੇ ਤੇ ਲਿਆ ਹੀ ਨਹੀਂ ਕੁਝ ਵੀ ਆ ਦਿਖਾ ਬਲੇਟ ਆ ਆ ਬੰਦੇ ਨੇ ਖਾਦੇ ਆ ਮੈਂ ਯਾਰ ਤੁਸੀਂ ਆਓ ਭਾਈ ਬਾਪੀ ਜੀ ਜੀ ਸਸਬਨਾਮ ਸੁਨੀਲ ਕੁਮਾਰ ਸੁਨੀਲ ਕੁਮਾਰ ਜੀ ਕਿਸ ਪੋਸਟਿੰਗ ਤੋਂ ਕੇਰੇ ਮੈਗਨਟੋ ਅਸਿਸਟੈਂਟ ਕਮਿਸ਼ਨਰ ਸਟੇਟ ਟੈਕਸ ਸਰ ਇੱਥੇ ਆਏ ਹੋ ਕਿਸ ਮਕਸਦ ਨਾਲ ਆਏ ਇੱਥੇ ਸਾਨੂੰ ਅਜਾ ਆਰਡਰ ਪਰਮਿਸ਼ਨ ਬਾਬਤ ਹੋਈ ਹੈ ਇਸ ਦੁਕਾਨ ਦੀ ਸਟਾਕ ਟੇਕਿੰਗ ਤੇ ਵੈਰੀਫਿਕੇਸ਼ਨ ਦੇ ਅੰਦਰ ਜੀ ਤੇ ਕੀ ਕੁਸ਼ ਵੈਰੀਫਿਕੇਸ਼ਨ ਹੋਈ ਫਿਲਹਾਲ ਤਾਂ ਕੁਝ ਕਾਗਜ਼ात ਕਨਫਿਸਟਿਗੇਟ ਕੀਤੇ ਸੀਜ਼ ਕੀਤੇ ਆ ਤੇ ਹੁਣ ਸਾਡੇ ਜਿਹੜੇ ਸਟਾਫ ਹੈ ਉਹ ਸਟਾਕ ਟੇਕਿੰਗ ਕਰ ਰਹੇ ਨੇ ਜੀ ਲੱਗਦਾ ਕੋਈ ਟੈਕਸ ਦੀ ਚੋਰੀ ਹੋ ਸਕਦੀ ਹੈ ਜੀ ਪੂਰੀ ਸੰਭਾਵਨਾ ਹੈ ਕੁਆਂਟੀਟੀ ਨਹੀਂ ਦੱਸ ਸਕਦੇ ਬਟ ਇਹ ਵੀ ਸੰਭਾਵਨਾ ਹੈ ਜੀ ਨਜਲ ਲਗਾ ਕੇ ਚੱਲੀ ਤਾਂ ਲੱਖਾਂ ਦੀ ਹੋ ਸਕਦੀ ਹੈ ਜੀ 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 ਬਿਲਕੁਲ ਇਹ ਲੱਖ ਹੋ ਸਕਦੀ ਹੈ ਸ਼ੋਰਨ ਡਿਊਟੀ ਤੁਹਾਡੇ ਜਿਹੜੇ ਨਾਲ ਹੈਗੇ ਨੇ ਆਏ ਹੋਏ ਉਹ ਉਸੇ ਦੁਕਾਨ 'ਚ ਜਿੱਥੇ ਰੇਡ ਕਰ ਰਹੇ ਉੱਥੇ ਹੀ ਛੋਲੇ ਭੂਰੇ ਖਾਈ ਜਾਂਦੇ ਉਹਨਾਂ ਕੋਲ ਲੈ ਲੈ ਜੀ ਦੇਖੋ ਕਿੰਨਾ ਵਜਾ ਜਾਇਜ਼ ਕਿੰਨਾ ਕੋ ਦੇਖੋ ਜਾਇਜ਼ ਕੁਛ ਹੱਦ ਤੱਕ ਜਾਇਜ਼ ਵੀ ਇਹਨਾਂ ਜਾਇਜ਼ ਵੀ ਕਹਿ ਸਕਦੇ ਨੇ ਪਰ ਇਹ ਵੀ ਚਲੋ ਡਿਊਟੀ ਦੌਰਾਨ ਹਰੇਕ ਨੂੰ ਤਾਂ ਹੁੰਦਾ ਹੀ ਹੈ ਜੀ ਕੁਝ ਚਾਚੂ ਲਈਏ ਕੁਝ ਰਫਰੈਸ਼ਮੈਂਟ ਹੋ ਜਵੇ ਪਰ ਡਿਊਟੀ ਪ੍ਰਾਇੋਰਟੀ ਹੈ ਬਾਕੀ ਕੰਮ ਬਾਅਦ ਵਿੱਚ ਜਿੱਥੇ ਰੇਡ ਕੀਤੀ ਉਹਦੇ ਵਿੱਚ ਆ ਚਾ ਪੀ ਲਈ ਜਾਂ ਛੋਲੇ ਭੂਰੇ ਖਾਣੇ ਕਿਤੇ ਚਲੋ ਉਹਨਾਂ ਦੇਖੋ ਆਉਮਗਤ ਕਾਨੀ ਤਾਂ ਚਲੋ ਮੰਨ ਲਈ ਆ ਜੋ ਵੀ ਆ ਪਰ ਆਪਾਂ ਐਕਸਪੈਕਟ ਨਹੀਂ ਕਰ ਸਕਦੇ ਵੀ ਹਰ ਇੱਕ ਵਾਰ ਇਹਦਾ ਹੋਵੇ ਬਾਕੀ ਦੇਖੋ ਨਿਬੂ ਰਿਸਪੋਨਸੀਬਿਲਟੀ ਹੁੰਦੀ ਹੈ ਹੁਣ ਇਹ ਤਾਂ ਹੈ ਹੀ ਜੀ ਇਸਾ ਤੋ ਤੁਸੀਂ ਗੋਲ-ਗੋਲ ਜਵਾਬ ਦੇ ਰਹੇ ਹੋ ਪਤਾ ਤੁਹਾਨੂੰ ਵੀ ਆ ਕਿ ਬਿਲਕੁਲ ਗਲਤ ਸਾਰਾ ਸਟਾਫ ਸਾਰਾ ਸਟਾਫ ਹੀ ਖਾਰਿਆ ਤੁਹਾਡੇ ਗੱਲ ਇਹ ਸਾਰੇ ਤੁਸੀਂ ਰੇਡ ਕਰਨ ਆਏ ਹੋ ਜਿਹੜੀ ਦੁਕਾਨ ਤੇ ਤੁਸੀਂ ਰੇਡ ਕਰਨ ਆਏ ਹੋ ਉਹਨਾਂ ਕੋਲ ਤੁਸੀਂ ਜਾਂਦੇ ਪਏ ਤੁਹਾਡੇ ਕੋ ਸਟਾਫ ਦੇ ਨੰਬਰ ਚਲੋ ਦੇਖੋ ਇਹਦੀ ਨਿਊਜ਼ਲੀ ਰਿਸਪੋਨਸੀਬਿਲਟੀ ਹੁੰਦੀ ਹੈ ਹੁਣ ਹਰੇਕ ਨੂੰ ਸਮਝਣਾ ਚਾਹੀਦਾ ਜੀ ਕਿ ਕੰਮ ਕਿਹੜਾ ਜਿਹੜਾ ਪ੍ਰਾਇੋਰਟਾਈਜ਼ ਕਰਨਾ ਆਪਾਂ ਜਿਹੜਾ ਟਾਪ ਪ੍ਰਾਇੋਰਟੀ ਆ ਹੁਣ ਹਰੇਕ ਕੋ ਸਟਾਫ ਮੈਂਬਰ ਨਹੀਂ ਹੁੰਦਾ ਦੇਖੋ ਕੁਝ ਪਤਾ ਦੇ ਸਟਾਫ ਮੈਂਬਰ ਨਹੀਂ ਵੀ ਹੋ ਸਕਦੇ ਜਾਂ ਮੈਂ ਜਾਂ ਕੋਈ ਹੋਰ ਵੀ ਹੋ ਸਕਦਾ ਜਿਨ੍ਹਾਂ ਨੇ ਖਾਧਾ ਉਹਨਾਂ ਤੇ ਕਾਰਵਾਈ ਹੋਈ ਨਹੀਂ ਨੇ ਕੋਈ ਇਸ ਤਰ੍ਹਾਂ ਦੇ ਕੋਈ ਫਾਡਨ ਫਾਸਟ ਟੂਲ ਨਹੀਂ ਹੈਗਾ ਬਟ ਚਲੋ ਇਹ ਜਿਹੜੇ ਮਤਲਬ ਡਿਊਟੀ ਸਟਾਕ ਨਹੀਂ ਲੈ ਰਹੇ ਅਗਰ ਉਹ ਰਿਫਰੈਸ਼ਮੈਂਟ ਆਪਣੇ ਕਰ ਲੈਂਦੇ ਕੋਈ ਹਰਜ਼ ਨਹੀਂ ਬੜੀ ਜਿਹੜੀ ਡਿਊਟੀ ਤੇ ਲੱਗੀ ਉਹਨਾਂ ਨੂੰ ਨਹੀਂ ਕਰਦੇ